ਅ, ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਗੱਲ ਕਰੀਏ ਇਸ ਵਕਤ ਪਟਿਆਲਾ ਦੇ ਸ਼ੀਸ਼ ਮਹਿਲ ਦੀ, ਜਿੱਥੇ ਕਿ ਚੌਦਾਂ ਫਰਵਰੀ ਤੋਂ ਇੱਕ ਸਾਰਸ ਮੇਲਾ ਲੱਗਣ ਜਾ ਰਿਹਾ ਹੈ, ਜਿੱਥੇ ਕਿ ਪਟਿਆਲਾ ਦਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ। ਤੁਸੀਂ ਦੇਖ ਸਕਦੇ ਹੋਵੋਗੇ ਕਿ ਇਸ ਵਕਤ ਦਰਸ਼ਕਾਂ ਦੀ ਜਿਹੜੀ ਹੈਗੀ ਆ ਅ, ਜਿਹੜੀ ਆਮਦ ਸਟਾਰਟ ਹੋ ਚੁੱਕੀ ਹੈ। ਵੱਡੀ ਵੱਡੀ ਅ, ਜਿਹੜੀ ਅ, ਪ੍ਰਸ਼ਾਸਨ ਵੱਲੋਂ ਮੇਲਾ ਕਰਾ ਰਿਹਾ ਕਰਾਇਆ ਜਾ ਰਿਹਾ, ਉਸ ਦੇ ਵਿੱਚ ਤਿਆਰੀਆਂ ਪੂਰੀ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋਵੋਗੇ, ਪਰ ਤਿਆਰੀਆਂ ਪੂਰੀ ਤਰ੍ਹਾਂ ਨੇ। ਚੰਡੋਲਾਂ, ਪੰਘੂੜੇ, ਵੱਡੀਆਂ ਵੱਡੀਆਂ ਸਟਾਲਾਂ 'ਤੇ ਲੋਕ ਆ ਚੁੱਕੇ ਨੇ, ਜਿਹੜੇ ਕਿ ਇੱਥੇ ਅ, ਤੁਸੀਂ ਇਸ ਤਿਆਰੀਆਂ ਨੂੰ ਦੇਖ ਸਕਦੇ ਹੋਵੋਗੇ। ਤਿਆਰੀਆਂ ਪੂਰੀ ਤਰ੍ਹਾਂ ਅ, ਜਿਹੜੀਆਂ ਹੈਗੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਇੱਥੇ ਚੌਦਾਂ ਤਰੀਕ ਨੂੰ ਦੁਪਹਿਰ ਦੇ ਕਰੀਬ ਗਿਆਰਾਂ ਬਾਰਾਂ ਵਜੇ ਇਸ ਮੇਲੇ ਦੀ ਸ਼ੁਰੂਆਤ ਹੋ ਜਾਵੇਗੀ ਅਤੇ ਬਹੁਤ ਦੂਰੋਂ ਦੂਰੋਂ ਲੋਕ ਕਾਰੀਗਰ ਆਪਣੀ ਕਲਾ ਅ, ਦਾ ਪ੍ਰਦਰਸ਼ਨ ਕਰਨ ਆ ਰਹੇ ਨੇ। ਬਹੁਤ ਵੱਡੀ ਵੱਡੀ ਕਾਰੀਗਰ ਜਿਹੜੇ ਹੱਥ ਹੱਥੀਂ ਕਾਰੀਗਰ ਨੇ, ਉਹਨਾਂ ਨੇ ਇੱਥੇ ਅ, ਜਿਹੜਾ ਹੈਗਾ ਆਪਣੇ ਸਟਾਲ ਲਾਉਣੇ ਨੇ। ਸਟਾਲਾਂ ਤੋਂ ਬਾਅਦ ਉਹ ਉੱਥੇ ਵੱਖ ਵੱਖ ਤਰ੍ਹਾਂ ਦੀਆਂ ਵੰਨਗੀਆਂ ਪੇਸ਼ ਹੋਣਗੀਆਂ, ਖਾਣ ਪੀਣ ਦਾ, ਝੂਲਿਆਂ ਦਾ, ਇਸ ਤੋਂ ਇਲਾਵਾ ਘਰ ਦੀ ਸਜਾਵਟ ਦਾ ਸਮਾਨ ਇੱਥੇ।
ਰੋਵੇ ਮਸਲਾ ਸਾਰਾ ਰੋਟੀ ਦਾ, ਅੱਖੀਆਂ ਮਿਲਾ ਕੇ ਚੰਨਾ ਪਾਵੀਂ ਨਾ ਜੁਦਾਈ ਦਾ।
ये तो वही वालो छत वाले जो
ਅੱਖੀਆਂ ਮਿਲਾ ਕੇ ਅੱਖੀਆਂ ਮਿਲਾ ਕੇ ਚੰਨਾ ਪਾਵੀਂ ਨਾ ਜੁਦਾਈ ਵੇ, ਅੱਖੀਆਂ ਮਿਲਾ ਕੇ ਚੰਨਾ ਪਾਵੀਂ ਨਾ ਜੁਦਾਈ ਵੇ, ਤਾਨੇ ਵੇ ਸਦ ਸਾਰੀ ਜੁਦਾਈ। ਅੱਖੀਆਂ ਮਿਲਾ ਕੇ ਚੰਨਾ।